ਅਮ੍ਰਿਤਸਰ ਦੇ ਵਿੱਚ ਲੋਕਾਂ ਦੇ ਵਿੱਚ دہشت ਦਾ ਮਾਹੌਲ ਬਣਿਆ ਹੋਇਆ ਹੈ ਦੱਸਦੇ ਯੇ ਕਿ ਲੋਕ ਕਿਸ ਵਿਲੇ ਡਰ ਤੇ ਸਹਿਮ ਦੇ ਮਾਹੌਲ ਦੇ ਵਿੱਚ ਨੇ ਤਲਾਤ ਨੂੰ ਲੋਕਾਂ ਦੇ ਘਰ ਦੇ ਵਿੱਚ ਮਿਸਾਈਲ ਦੇ ਟੁਕੜੇ ਡਿੱਗੇ ਨੇ ਤੇ ਅਸਮਾਨ ਦੇ ਵਿੱਚ ਮਿਸਾਈਲ ਨੁਮਾ ਚੀਜ਼ ਵੀ ਵਿਖਾਈ ਦਿੱਤੀ ਹੈ ਜਿਸ ਦੇ ਨਾਲ ਲੋਕ ਕਾਫੀ ਡਰੇ ਹੋਏ ਨੇ ਤਾਂ ਦੱਸਦੇ ਯੇ ਕਿ ਜਿੱਥੇ ਇੱਕ ਪਾਸੇ ਜੋ ਪਹਿਲਗਾਮ ਦੇ ਵਿੱਚ ਅਤਿਵਾਦੀ ਹਮਲਾ ਹੁੰਦਾ ਉਸ ਤੋਂ ਬਾਅਦ ਆਪਰੇਸ਼ਨ ਸੰਦੂਰ ਦੇ ਤਹਿਤ ਭਾਰਤੀ ਫੌਜ ਦੇ ਵੱਲ ਉਸ ਦਾ ਬਦਲਾ ਲਿਆ ਹੈ ਹਾਲਾਂਕਿ ਬੀਤੇ ਕੱਲ ਜਿੱਥੇ ਆਪਰੇਸ਼ਨ ਸੰਦੂਰ ਕਾਫੀ ਚਰਚਾਵਾ ਦੇ ਵਿੱਚ ਰਿਹਾ ਤੇ ਇਸੇ ਦਰਮਿਆਨ ਅੰਮ੍ਰਿਤਸਰ ਦੇ ਜੇਠੂਵਾਲ ਦੀ ਗਰਾਊਂਡ ਹੈ ਜਿੱਥੇ ਘਰਾਂ ਦੇ ਵਿੱਚੋਂ ਮਿਸਾਈਲ ਨੁਮਾ ਚੀਜ਼ ਦੇ ਟੁਕੜੇ ਮਿਲਨੇ ਤਾਂ ਲੋਕਾਂ ਦੇ ਵਿੱਚ ਇਸ ਵੇਲੇ ਡਰ ਤੇ ਸਹਿਮ ਦਾ ਮਾਹੌਲ ਹੈ ਕਿਉਂਕਿ ਦੋਵਾਂ ਦੇਸ਼ਾਂ ਦੇ ਵਿਚਾਲੇ ਜਿਹੜੇ ਜੰਗ ਵਰਗੇ ਹਾਲਾਤ ਨੇ ਉਹ ਬਣੇ ਹੋਏ ਨੇ ਤਾਂ ਲੋਕ ਕਿਤੇ ਨਾ ਕਿਤੇ ਇਸ ਵੇਲੇ ਸਹਮੇ ਹੋਏ ਨੇ ਹਾਲਾਂਕਿ ਸਿਰਫ ਅੰਮ੍ਰਿਤਸਰ ਹੀ ਨਹੀਂ ਹੋਰ ਵੀ ਕਈ ਥਾਵਾਂ ਤੋਂ ਜਿਹੜੇ ਬਾਰਡਰ ਦੇ ਨਾਲ ਲੱਗਦੇ ਇਲਾਕੇ ਨੇ ਉੱਥੋਂ ਜਿਹੀਆਂ ਬੰਬ ਨੁਮਾ ਚੀਜ਼ਾਂ ਮਸ਼ੀਨਰੀ ਦੇ ਟੁਕੜੇ ਮਿਲੇ ਨੇ ਤੇ ਹੁਣ ਅੰਮ੍ਰਿਤਸਰ ਦੇ ਵਿੱਚ ਇਹ ਮਿਸਾਈਲ ਨੁਮਾ ਚੀਜ਼ ਮਿਲਦੀ ਹੈ ਤੇ ਘਰਾ ਦੇ ਵਿੱਚੋਂ ਮਿਸਾਈਲ ਨੁਮਾ ਚੀਜ਼ ਦੇ ਟੁਕੜੇ ਬਰਾਮਦ ਹੋਏ ਨੇ ਜਿਸ ਤੋਂ ਬਾਅਦ ਲੋਕ ਕਾਫੀ ਦਰرے ਤੇ ਘਬਰائے ਹੋਏ ਨੇ ਹਾਲਾਂਕਿ ਪ੍ਰਸ਼ਾਸਨਿਕ ਅਧਿਕਾਰੀ ਆਰਮੀ ਮੌਕੇ ਤੇ ਪਹੁੰਚ ਗਈ ਹੈ ਤੇ ਜਾਂਚ ਕੀਤੀ ਜਾ ਰਹੀ ਹੈ ਪਰ ਲੋਕਾਂ ਨੇ ਅਪੀਲ ਕੀਤੀ ਗਈ ਹੈ ਕਿ ਡਰਤੇ ਸਹੰਦ ਦਾ ਮਾਹੌਲ ਨਾ ਬਣਾਇਆ ਜਾਵੇ ਸਥਿਤੀ ਜਿਹੜੀ ਹੈ ਉਹ ਅੰਡਰ ਕੰਟਰੋਲ ਪਰ ਕਿਤੇ ਨਾ ਕਿਤੇ ਇਸ ਵੇਲੇ ਜਿੱਥੇ ਜਿਹੜਾ ਪਾਕਿਸਤਾਨ ਤੇ ਹਮਲਾ ਹੁੰਦਾ ਤਵਾਦੀ ਠਿਕਾਣੇ 9 ਦੇ ਕਰੀਬ ਜਿਹੜੇ ਨੇ ਉੱਥੋਂ ਨਸ਼ਟ ਕਰ ਦਿੱਤੇ ਜਾਂਦੇ ਨੇ ਤਾਂ ਪਾਕਿਸਤਾਨ ਵੀ ਇਸ ਵੇਲੇ ਬੁਖਲਾਇਆ ਹੋਇਆ ਹੈ ਤੇ ਭਾਰਤੀ ਫੌਜ ਪਰ ਸਰਹੱਦਾ ਤੇ ਤਣਾਤ ਹੈ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਭਾਰਤੀ ਫੌਜ ਪੂਰੇ ਤਰੀਕੇ ਦੇ ਨਾਲ ਤਿਆਰ ਹੈ ਪਾਕਿਸਤਾਨ ਦੀ ਹਰ ਇੱਕ ਹਰਕਤ ਦਾ ਜੁ